ਜੋਗਿੰਦਰ ਉਗਰਾਹਾਂ ਮੁਰਦਾਬਾਦ, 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 ਜੋਗਿੰਦਰ ਉਗਰਾਹਾਂ ਮੁਰਦਾਬਾਦ, ਜੋਗਿੰਦਰ ਉਗਰਾਹਾਂ ਮੁਰਦਾਬਾਦ, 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 ਜੋਗਿੰਦਰ ਉਗਰਾਹਾਂ ਮੁਰਦਾਬਾਦ, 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 ਜੋਗਿੰਦਰ ਉਗਰਾਹਾਂ ਮੁਰਦਾਬਾਦ, ਮੁਰਦਾਬਾਦ। ਉਹ ਤੁਹਾਡਾ ਪਿਓ ਭੱਜ ਕਿਉਂ ਗਿਆ? ਤੁਹਾਡਾ ਪਿਓ ਆ ਗਿਆ ਸੀ, ਉਹ ਅਸੀਂ ਆ ਗਏ ਸੀ। ਖੜਦੇ, ਉਹ ਖੜਦੇ ਫਿਰ, ਉਹ ਭੱਜ ਕਿਉਂ ਗਿਆ? ਉਹ ਭੱਜ ਕਿਉਂ ਗਿਆ? ਮੁਰਦਾਬਾਦ। ਆਹ ਦੇਖੋ, ਕੋਈ ਨੰਬ- ਇਹਨਾਂ ਨੂੰ ਫ- ਇਹਨਾਂ ਦਾ ਚਲਾਨ ਕੱਟਿਆ ਕਰੋ, ਇਹਨਾਂ ਦਾ ਚਲਾਨ ਕੱਟਿਆ ਕਰੋ। ਗ- ਗੱਲ ਸੁਣੋ, ਸਾਡੇ ਹੈਲਮਟ ਵੀ ਨਹੀਂ ਆਹ, ਨਾ ਨੰਬਰ ਹੈਗਾ, ਇਹਦੀ ਫੋਟੋ ਖਿੱਚੋ। ਆ ਇਹਦਾ ਚਲਾਨ, ਇਹਨਾਂ ਦਾ ਚਲਾਨ ਕੱਟਿਆ ਕਰੋ, ਇਹਨਾਂ ਦਾ ਚਲਾਨ ਕੱਟਿਆ ਕਰੋ। ਫੋਟੋ ਕਰ, ਫੋਟੋ ਕਰ, ਫੋਟੋ ਕਰ, ਫੋਟੋ ਫੋਟੋ ਖਿੱਚੋ, ਫੋਟੋ ਖਿੱਚੋ।
ਅੰਦਰ ਪਾਸੇ ਹਟੀ ਓਏ।
ਓਏ ਆ ਦੇਖੋ, ਕੋਈ ਨੰਬਰ ਨਹੀਂ। ਆ ਦੇਖੋ, ਆ ਪੱਤਰ ਖਾਓ, ਉਰੇ ਆਓ, ਪੱਤਰ ਖਾਓ। ਆ ਦੇਖੋ, ਆ ਦੇਖੋ, ਆ ਦੇਖੋ, ਕੋਈ ਨੰਬਰ ਨਹੀਂ, ਕੋਈ ਨੰਬਰ ਨਹੀਂ। ਉਗਰਾਹਾਂ ਭੱਜਿਆ ਕਿਉਂ? ਅਸੀਂ ਆ ਗਏ ਸੀ ਦੋ ਸੌ ਮਾਪੇ, ਜਵਾਬ ਦੇਣ ਤੋਂ ਡਰਦਾ ਭੱਜਿਆ। ਆ ਬਿਨਾਂ ਨੰਬਰ ਵਾਲੀਆਂ ਗੱਡੀਆਂ, ਆ ਬਿਨਾਂ ਨੰਬਰ ਵਾਲੀਆਂ।
ਇਹਨਾਂ ਵਾਰੀ
ਗੁੰਡਿਓ, ਤੁਹਾਡੇ ਸ਼ਰਮ ਲਾਈ ਹੈ, ਤੁਹਾਡੇ ਜਵਾਕ ਨੇ।
ਫੜੋ ਫੜੋ ਇਹਨੂੰ, ਕੀ ਗੱਲ ਕਰੋ।
ਉਹ ਤੁਹਾਡੇ ਜਵਾਕ ਨੇ, ਉਹ ਤੁਹਾਡੇ ਜਵਾਕ ਨੇ ਨਾ, ਤੁਹਾਡੀ ਸ਼ਰਮ ਲਾਈ ਹੈ। ਪਾ ਕੇ ਚਿੱਟੀਆਂ ਦਾੜੀਆਂ ਤੁਹਾਡੀਆਂ, ਇਹਨਾਂ ਨੂੰ ਮੁੰਨ ਦਿਓ। ਤੁਹਾਨੂੰ ਸ਼ਰਮ ਲਾਈ ਹੈ ਤੁਹਾਡੀ, ਤੁਹਾਡੇ ਦੁਆ- ਤੁਸੀਂ ਸ਼ਰਮ ਮੰਨੋ, ਤੁਹਾਡੇ ਜਵਾਕ ਨਹੀਂ ਹਨਾ, ਤੁਹਾਡੇ ਜਵਾਕ ਨਹੀਂ ਹਨ। ਤੁਹਾਡੀਆਂ ਧੀਆਂ ਨੂੰ ਗਾਲਾਂ ਕੱਢੇ ਕੋਈ, ਸਾਡੀਆਂ ਧੀਆਂ ਭੈਣਾਂ ਨੂੰ ਗਾਲਾਂ ਕੱਢਦੇ। ਤੁਹਾਡੇ ਪ੍ਰਧਾਨ ਨੂੰ ਸ਼ਰਮ ਨਹੀਂ। ਓਏ ਸ਼ਰਮ ਮੰਨੋ, ਚਿੱਟੀਆਂ ਦਾੜੀਆਂ ਰੱਖ ਕੇ।
ਬਸ ਬਸ, ਬਹੁਤ ਇੰਨਾ ਬਹੁਤ ਹੋ ਗਈ।
ਉਹ ਤੁਹਾਡੇ ਧੀ, ਤੁਹਾਡੇ ਧੀਆਂ ਭੈਣਾਂ ਹੈ ਨਹੀਂ, ਤੁਹਾਡੇ ਧੀਆਂ ਭੈਣਾਂ ਹੈ ਨਹੀਂ, ਤੁਹਾਡੇ ਜਵਾਕ ਹੈ ਨਹੀਂ। ਬੰਦ ਕਰਾਉਣਾ ਆ, ਤੁਹਾਡੇ ਜਵਾਕ ਹੈ ਨਹੀਂ।
ਜਵਾਕਾਂ ਦੇ ਜਵਾਕ ਨਹੀਂ ਪੜਦੇ ਇੱਥੇ।
ਓਏ ਤੁਸੀਂ ਝੂਠ ਖਾਣੇ ਹੋ।
ਉੱਠ ਕੇ ਤੁਰ
ਤੁਹਾਡਾ ਪ੍ਰਧਾਨ, ਤੁਹਾਡਾ ਪ੍ਰਧਾਨ ਸਾਨੂੰ ਝੂਠ ਖਾਣੇ ਲਾਹਨਤ ਹੈ। ਜਿੱਥੇ ਹੋ। ਮੁਰਦਾਬਾਦ, ਮੁਰਦਾਬਾਦ। ਉਹ ਝੂਠ ਖਾਣੇ ਤੁਸੀਂ ਹੋ। ਲਾ ਲਓ ਮੂਹਰੇ, ਲਾ ਲਓ ਮੂਹਰੇ। ਹੁਣ ਜਾ, ਤੁਹਾਡਾ ਪ੍ਰਧਾਨ ਝੂਠ ਖਾਣੇ ਕਹਿੰਦਾ, ਝੂਠ ਖਾਣੇ ਤੁਸੀਂ ਹੋ। ਮੁਰਕੀ ਤੇ ਹੋ, ਕਿੰਨੇ ਮਿਲੇ ਆ? ਕਿੰਨੇ ਖਾਣੇ ਹੋ? ਗਰੀਬ ਜਵਾਕਾਂ ਦਾ ਸਕੂਲ ਲੈ ਮਾੜਾ ਹੋ ਗਿਆ ਤੁਹਾਡਾ ਦੱਲਾ
ਜਾਂਦੇ ਰਹੇ।
ਉਹ ਦੱਲਾ ਹੋ ਗਿਆ।
ਮਾੜਾ ਕਿ ਤੁਸੀਂ
ਆ ਦੇਖੋ, ਆਹ ਉਗਰਾਹਾਂ ਦੇ ਗੁੰਡੇ, ਆਹ ਉਗਰਾਹਾਂ ਦੇ ਗੁੰਡੇ ਦੇਖ ਲਓ, ਆਹ ਉਗਰਾਹਾਂ।
ਮੁਰਦਾਬਾਦ, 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 ਮੁਰਦਾਬਾਦ! ਲੋਟੂ ਯੂਨੀਅਨ ਮੁਰਦਾਬਾਦ, ਮੁਰਦਾਬਾਦ, ਮੁਰਦਾ। ਮਾਰ ਬੱਚਾ, ਬੱਚ ਮਾਰ। ਉਹ ਤੁਹਾਡੇ ਤੁਹਾਡੀ ਦਾੜੀਆਂ ਚਿੱਟੀਆਂ, ਉਹ ਤੁਹਾਡੀ ਸ਼ਰਮ ਲੈ ਜਾਓ। ਉਹ ਤੁਹਾਨੂੰ ਸ਼ਰਮ ਹੈ? ਸ਼ਰਮ ਹੈ ਤੁਹਾਨੂੰ? ਉਹ ਤੁਹਾਡੀ ਲਾਹਨਤ, ਉਹ ਚੋਰੋ, ਉਹ ਤੁਹਾਨੂੰ ਸ਼ਰਮ ਹੈ? ਆ ਮਨਾ ਦਿਓ, ਮਨਾ ਦਿਓ, ਆ ਮੁੰਨ ਦਿਓ, ਆ ਸ਼ੇਵ ਕਰ ਦਿਓ ਭੈਣ ਚੋਦੋ। ਉਹ ਤੁਹਾਡਾ ਦੱਲਾ ਭੱਜ ਗਿਆ। ਉਹ ਦੱਲਿਓ ਬੰਦ। ਤੁਹਾਡੇ ਧੀ ਭੈਣ ਹੈ ਨਹੀਂ? ਕੁੜੀ ਹੈਗੀ ਆ ਤੁਹਾਡੀ ਭੈਣ? ਉਹ ਤੇਰੇ ਧੀ ਹੈ ਨਹੀਂ ਓਏ। ਉਹ ਦੱਲਿਓ, ਮੁੰਨ ਦਾ ਮੁੰਨ, ਦਾੜੀ ਮੁੰਨ ਲੋ, ਮੁੰਨ ਲੋ ਦਾੜੀ। ਉਹ ਦੱਲਿਓ, ਓਏ, ਉਹ ਦੱਲਿਓ, ਹਾਏ, ਆ ਜਾਂਦੇ ਆ ਡਰਪੋਕ ਦੱਲੇ, ਆ ਜਾਂਦੇ ਦੱਲੇ, ਆ ਜਾਂਦੇ ਦੱਲੇ। ਹਾਏ, ਕੁੜੀ ਲਾਣ ਤੁਹਾਡੀ ਦੀ ਮੈਂ ਖੜ ਜਾ। ਅੱਜ ਐਦੋਂ ਮੁੜ ਕੇ ਬਾਹਰਲਾ ਕੋਈ ਦੇਖ ਲੈ, ਯੂਨੀਅਨ ਦਾ ਡਾਂਗ ਫੇਰਾਂਗੇ। ਮੁਰਦਾਬਾਦ। ਚਲੋ ਬਈ, ਚਲੋ ਚਲੋ ਸਕੂਲ ਚਲੋ, ਸਕੂਲ ਚ, ਸਕੂਲ ਚਲੋ, ਚਲੋ ਸਕੂਲ ਚ
ਸਾਰਿਆਂ ਨੂੰ ਲਿਆਓ।
ਆ ਜਾ ਬਈ ਗਿਆ। ਮੁਰਦਾਬਾਦ, ਮੁਰਦਾਬਾਦ! ਔਰ ਉਗਰਾਹਾਂ ਯੂਨੀਅਨ ਮੁਰਦਾਬਾਦ।
ਸਕੂਲ ਨੂੰ ਜਿੰਦਾ ਲਾਉਣ ਵਾਲੇ ਮੁਰਦਾਬਾਦ।
ਫੰਡ ਖਾ ਕੇ ਯੂਨੀਅਨ ਨੂੰ ਮੁੱਦਾ ਲਾਉਣ ਵਾਲਾ
ਮੁਰਦਾਬਾਦ।
ਇੱਕ ਮਿੰਟ, ਇੱਕ
ਕਿਸਾਨ ਯੂਨੀਅਨ
ਮੁਰਦਾਬਾਦ, ਕਿਸਾਨ ਯੂਨੀਅਨ ਮੁਰਦਾਬਾਦ। ਬਾਈ, ਉਗਰਾਹਾਂ ਯੂਨੀਅਨ ਸਕੂਲ ਨੂੰ ਜਿੰਦਾ ਲਵਾ ਰਹੀ ਹੈ। ਸਕੂਲ ਨੂੰ ਉਗਰਾਹਾਂ ਖੁਦ ਫੰਡ ਖਾਂਦੇ ਆ, ਮਾਪਿਆਂ ਨੂੰ ਚਾਵਲ ਖਾਣੇ, ਝੂਠੇ ਕੁੱਤੇ ਬੋਲਦੇ ਆ ਯੂਨੀਅਨ ਵਾਲੇ ਸਪੀਕਰਾਂ 'ਚ। ਆਹ ਸਕੂਲ ਨੂੰ ਜਿੰਦਾ ਲਵਾ ਰਿਹਾ ਉਗਰਾਹਾਂ ਯੂਨੀਅਨ। ਯੂਨੀਅਨ ਬਾਹਰੋਂ ਇਕੱਠੀ ਹੋ ਕੇ ਆਉਂਦੀ ਹੈ। ਜੇ ਸਕੂਲ ਨੂੰ ਜਿੰਦਾ ਲਵਾਉਣ ਤੇ ਤਲੀ ਆ, ਜੇ ਕੋਈ ਗਲਤ ਹੋ ਰਿਹਾ ਤਾਂ ਕੋਰਟ ਜਾਣ। ਪ੍ਰਾਈਵੇਟ ਸਕੂਲਾਂ ਤੋਂ ਫੰਡ ਖਾ
ਦੇ ਮਾਪਿਆਂ ਬਾਈ, ਸਾਡੇ ਸਾਡੇ ਬੱਚਿਆਂ ਦੇ ਸਕੂਲ ਪੜ੍ਹਾਈ ਸ਼ੁਰੂ ਹੋ ਗਈ, ਰਿਜ਼ਲਟ ਪੈਣ ਪਿਆ, ਇਹ ਜਿੰਦਾ ਲਾ ਕੇ ਬੈਠੇ ਹੋਏ ਆ।
ਮੁਰਦਾਬਾਦ, ਮੁਰਦਾਬਾਦ! ਬੱਚਿਆਂ ਦਾ ਹੱਕ ਖਾਣ ਵਾਲੇ ਟੀਚਰ ਮੁਰਦਾਬਾਦ।
ਬੱਚਿਆਂ ਦੇ ਹੱਕ ਖਾਣ ਵਾਲੇ ਮੁਰਦਾਬਾਦ।
ਬੱਚਿਆਂ ਦੀ ਪੜ੍ਹਾਈ ਬਰਬਾਦ ਕਰਨ ਵਾਲੇ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲੋਟੂ ਯੂਨੀਅਨ ਮੁਰਦਾਬਾਦ।
ਮੁਰਦਾਬਾਦ।
ਜੋਗਿੰਦਰ ਉਗਰਾਹਾਂ ਮੁਰਦਾਬਾਦ। ਮਾਪਿਆਂ ਨੂੰ ਜਵਾਬ ਨਾ ਦੇਣ ਵਾਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਆ ਜਾਓ, ਜਵਾਬ ਤਾਂ ਲਵਾਂਗੇ ਇਹਨਾਂ ਤੋਂ। ਨਾ।
ਇਹ ਕੰਮ ਨਹੀਂ ਕਰਨਾ।
ਇੱਕ ਮਿੰਟ, ਬੋਲਿਓ ਨਾ, ਬੋਲਿਓ ਨਾ। ਗੱਲ ਹੀ ਕਰਾਂਗੇ, ਗੱਲ ਗੱਲ ਹੀ ਕਰਾਂਗੇ ਜੀ, ਦੋ ਜਾਣੇ ਕੁਝ ਨਹੀਂ ਕਹਿਣਾ।
ਅਸੀਂ ਅੱਛਾ ਸਵਾਲ ਕਰ ਅੱਛਾ ਸਵਾਲ ਕਰਾਂਗੇ, ਸਵਾਲ ਕਰਾਂਗੇ ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ।
ਆ ਜਾ, ਆ ਜਾ, ਇੱਕ ਮਿੰਟ ਰੁਕ ਜਾਓ।
ਬਾਈ, ਕਿਹੜਾ ਪਿੰਡ ਹੈ? ਕਿਹੜਾ ਪਿੰਡ ਹੈ ਬਾਈ?
ਭਾਈ ਆਪਣਾ ਬਾਬਾ ਜੀ, ਕਿ- ਕਿਵੇਂ ਕੀ ਰੌਲਾ ਸੀ ਤੇ ਕਾਹਦੇ ਵਾਸਤੇ ਆਏ ਸੀ?
ਕਿਵੇਂ ਆਏ ਸੀ ਇੱਥੇ? ਕਿਹਦਾ ਨਾਂ?
ਕੀ ਰੌਲਾ ਕੀ ਹੈ ਬਾਬਾ ਜੀ ਇੱਥੇ?
ਫਿਰ ਬਾਬਾ ਜੀ, ਤੁਹਾਨੂੰ ਪਤਾ ਹੀ ਨਹੀਂ।
ਇੱਕ ਮਿੰਟ, ਇੱਕ ਮਿੰਟ ਬਾਬਾ ਜੀ, ਦੇਖੋ, ਤੁਹਾਨੂੰ ਮੈਂ ਦੱਸਦਾ।
ਬਸ ਤੁ- ਤੁਸੀਂ ਕਹੋ, ਬੁਲਾਓ ਪ੍ਰਧਾਨ ਨੂੰ। ਕਿਹੜਾ? ਬੰਦ ਕਰ ਲਓ, ਕੱਢੋ ਪ੍ਰਧਾਨ ਨੂੰ ਬਾਹਰ। ਹਾਂਜੀ ਪ੍ਰਧਾਨ, ਪ੍ਰਧਾਨ ਸਾਹਿਬ ਕੌਣ ਹੈ? ਪ੍ਰਧਾਨ ਸਾਹਿਬ ਕੌਣ ਹੈ?
ਇੱਕ ਇੱਕ ਬੰਦੇ ਨਾਲ ਗੱਲ ਕਰਨੀ, ਤੁਹਾਡਾ ਕੌਣ ਹੈ ਜੀ? ਇੱਕ ਬੰਦਾ ਜੋ ਕੋਈ ਵੀ ਨਹੀਂ ਤੁਹਾਡੇ ਜੋ ਕੋਈ ਵੀ।
ਪ੍ਰਧਾਨ ਕੌਣ ਹੈ? ਕਿਹੜਾ ਬੰਦਾ?
ਇਹ 'ਚ ਕੀ ਕਰਨ ਆਏ ਸੀ ਜੀ? ਕੀ ਰੀਜ਼ਨ ਸੀ ਇੱਥੇ ਜੀ? ਕਾਹਦੇ ਲਈ ਆਏ ਸੀ ਜੀ?
ਕਿਸੇ ਗੱਲ ਦਾ ਪਤਾ ਕਿਉਂ ਆਏ ਇੱਥੇ? ਕੀ ਰੌਲਾ ਇੱਥੇ?
ਪਤਾ ਤੁਹਾਨੂੰ?
ਕੀ ਰੌਲਾ ਹੈ? ਕੀ ਰੌਲਾ ਹੈ?
ਕੀ ਰੌ- ਰੌਲਾ ਕੀ ਹੈ ਸਕੂਲ ਦਾ? ਰੌਲਾ ਦੱਸੋ ਕੀ ਰੌਲਾ।
ਕੀ ਮੈਨੇਜਮੈਂਟ ਦਾ ਕੀ ਰੌਲਾ ਹੈ?
ਰੌਲਾ ਕੀ ਹੈ ਸਕੂਲ ਦਾ, ਦੱਸੋ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਬਾਬਾ, ਗੱਲ ਸੁਣ ਲਓ, ਆਪਾਂ ਆਏ ਪਏ ਢਾਈ ਮਹੀਨੇ ਹੋ ਗਏ ਸਿੱਧੇ ਪੁੱਠੇ ਵਾਲੀ ਗਲੀ। ਚੁੱਪ ਕਰ ਇੱਕ ਮਿੰਟ, ਇੱਕ ਮਿੰਟ, ਚੁੱਪ ਕਰ ਭਾਈ।
ਚੁੱਪ ਓਏ, ਚੁੱਪ।
ਮੈਂ ਹੋਰ ਕੋਈ ਬੋਲਣਾ ਚੁੱਪ ਕਰ ਜਾਓ ਇੱਕ ਮਿੰਟ।
ਭਾਈ ਚੁੱਪ, ਭਾਈ ਚੁੱਪ ਕਰ ਜਾਓ। ਸਾਡੇ ਪਿੰਡ ਦਾ ਵਿੱਚ ਸਕੂਲ ਹੈ, ਰੌਲਾ ਕੀ ਆ? ਜਾਂ ਤਾਂ ਸਾਨੂੰ ਮਾਪਿਆਂ ਨੂੰ ਪੁੱਛੋ।
ਬੋਲਣਾ ਕੋਈ ਵੀ।
ਭਾਈ ਚੁੱਪ ਕਰ ਜਾਓ, ਭਾਈ ਚੁੱਪ ਕਰ ਜਾਓ ਯਾਰ।
ਇੱਕ ਮਿੰਟ, ਉਹ ਚੁੱਪ ਚੁੱਪ ਇੱਕ ਮਿੰਟ, ਹਰਪਾਲ, ਹਰਪਾਲ, ਉਹ ਚੁੱਪ ਕਰ ਇੱਕ ਮਿੰਟ।
ਚੁੱਪ ਕਰ। ਓ ਭਾਈ ਚੁੱਪ ਕਰ ਜਾਓ, ਚੁੱਪ ਕਰ।
ਬਾਬਾ ਜੀ ਦੇਖੋ, ਢਾਈ ਮਹੀਨੇ ਹੋ ਗਏ ਧਰਨਾ ਚੱਲਦੇ ਨੂੰ ਸਾਨੂੰ ਇੱਥੇ ਕਹੀ ਜਾਂਦੇ ਆ ਆਹ ਬਾਪੇ ਵਾਲੇ, ਅਸੀਂ ਬੱਚਿਆਂ ਵਾਲੇ ਸਾਰੇ ਆ।
ਭਾਈ, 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 ਭਾਈ।